jalandhar ਦੇ ਹਲਕਾ ਫਿਲੌਰ ਵਿਖੇ ਉਸ ਸਮੇਂ ਹਾਹਾਕਾਰ ਮੱਚ ਗਈ ਜਦੋਂ ਮੁੰਡਿਆਂ ਦੇ ਦੋ ਗੁੱਟਾਂ ਨੇ ਇੱਕ ਦੂਜੇ ਉੱਤੇ ਇੱਟਾਂ ਰੋੜਿਆਂ ਦੀ ਬਰਸਾਤ ਕਰ ਦਿੱਤੀ। ਬਰਫ਼ ਦੇ ਗੜਿਆਂ ਵਾਂਗ ਥਾਂ-ਥਾਂ ਖਿਲਰੇ ਇੱਟਾਂ ਰੋੜੇ ਇਸ ਗੱਲ ਦੀ ਗਵਾਹੀ ਭਰਦੇ ਨੇ ਕਿ ਲੋਕਾਂ ਨੂੰ ਹੁਣ ਪੁਲਿਸ ਅਤੇ ਕਾਨੂੰਨ ਦਾ ਭੋਰਾ ਵੀ ਡਰ ਨਹੀਂ ਰਿਹਾ। ਸੂਬੇ ਦੇ ਵਿੱਚ ਚੋਣ ਜਾਬਤਾ ਲੱਗਣ ਦੇ ਬਾਵਜੂਦ ਵੀ ਜਿੱਥੇ ਇੱਟਾਂ ਰੋੜੇ ਚੱਲੇ, ਉੱਥੇ ਹੀ ਕਿਸੇ ਗੱਲ ਨੂੰ ਲੈ ਕੇ ਮੁੰਡਿਆਂ ਦੇ ਵੱਲੋਂ ਗੋਲੀਆਂ ਵੀ ਚਲਾਈਆਂ ਗਈਆਂ ਨੇ, ਜਿਸ ਤੋਂ ਬਾਅਦ ਮਾਹੌਲ ਕਾਫੀ ਤਣਾਅਪੂਰਨ ਹੁੰਦਾ ਨਜ਼ਰ ਆਇਆ ਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ।
ਕੀ ਨਾਂ ਆ ਤੁਹਾਡਾ ਭੈਣ ਜੀ? ਕੀ ਕਹਿਣਾ ਚਾਹੁੰਦੇ, ਕੀ ਨਾਂ ਤੁਹਾਡਾ?
ਪੂਜਾ ਮੇਰਾ ਨਾਮ ਆ, ਸੰਜੂ ਦੀ ਵਾਈਫ ਆ ਮੈਂ, ਜਿਹਦੇ ਪਹਿਲਾਂ ਗੋਲੀ ਚੱਲੀ ਸੀ।
ਹਾਂਜੀ ਹਾਂਜੀ।
ਜਿਹਦੇ ਪਹਿਲਾਂ ਗੋਲੀ ਚੱਲੀ ਸੀ ਉਹਦੀ ਵਾਈਫ ਆ ਮੈਂ।
ਹਾਂਜੀ।
ਤੇ ਅੱਜ ਛੋਟੇ ਜਿਹੇ ਮੁੰਡੇ ਨਾਲ, ਛੋਟੇ ਮੁੰਡੇ ਨਾਲ ਅੱਜ ਵੀਜੇ ਦਾ ਮੁੰਡਾ 17 ਸਾਲ ਦਾ, ਉਹਦੇ ਨਾਲ ਲੜਾਈ ਹੋ ਗਈ ਮਨੀ ਦੇ ਮੁੰਡੇ ਦੀ।
ਹਾਂਜੀ।
ਮਨੀ ਦੇ ਮੁੰਡੇ ਦੀ ਵੇਸ ਵਸਾਈ ਹੋਈ, ਅਸੀਂ ਹਟਾ ਕੇ ਅਲੱਗ-ਅਲੱਗ ਕਰ ਦਿੱਤੇ ਆ। ਤੇ ਉਹ ਵੀਜ਼ਾ ਆਇਆ, ਲੁਧਿਆਣੇ ਜਾ ਰਿਹਾ ਸੀ ਵੀਜ਼ਾ, ਵੀਜ਼ਾ ਵਾਪਸ ਆਇਆ। ਮੈਂ ਵੀਜ਼ੇ ਦੇ ਨਾਲ ਨਾਲ ਹੀ ਆਈ। ਮੈਂ ਕਿਹਾ ਬਾਈ ਕੋਈ ਲੜਾਈ ਨਹੀਂ, ਕੋਈ ਪੜਾਈ ਨਹੀਂ। ਕਹਿੰਦਾ ਮੈਂ ਕਿਹੜਾ ਲੜਨ ਜਾ ਰਿਹਾ, ਮੈਂ ਲਾਂਭਾ ਹੀ ਦੇਣ ਜਾ ਰਿਹਾ ਉਹਨਾਂ ਨੂੰ। ਤੇ ਇਹ ਮਨੀ ਤੇ ਮਨੀ ਦੇ ਘਰ ਵਾਲੀ ਆਈ ਇੱਥੇ ਨੱਠ ਕੇ, ਤੇ ਉਹ ਵੀਜ਼ੇ ਦੇ ਹੱਥ ਪੜੱਥੀ ਜਿਹਾ ਪੈਣ ਲੱਗਾ, ਵੀਜ਼ੇ ਨੇ ਮਾਰਤੀ ਉਹਦੇ ਚਪੇੜ, ਚਪੇੜ ਮਾਰਤੀ। ਉਹਦੇ ਮੁੰਡੇ ਨੇ ਦੇਖ ਲਿਆ ਤੇ ਚਪੇੜ ਮਾਰੀ ਮੇਰੇ ਡੈਡੀ ਦੇ। ਉਹਨੇ ਉਹ ਖੂੰਜੇ ਚੋਂ ਖੜ ਕੇ, ਉਹਦੇ ਮੁੰਡੇ ਨੇ ਨਾ ਉੱਤੇ ਆਪਣੇ ਕੋਠੇ ਦੇ ਉੱਤੇ ਲੁਕੇ ਸੀ, ਜਦੋਂ ਦੇਖ ਲਿਆ ਨਾ ਵੀਜੇ ਆ ਗਿਆ, ਉੱਤੇ ਖੜੇ ਸੀ, ਉਹਨਾਂ ਨੇ ਉੱਤੋਂ ਦੋ ਫਾਇਰ ਕੀਤੇ ਆ। ਜਦੋਂ ਉਹਨਾਂ ਨੇ ਫਾਇਰ ਕੀਤੇ ਤੇ ਵੀਜ਼ਾ ਲੁੱਕ ਕੇ ਨੱਠ ਕੇ ਇੱਧਰ ਨੂੰ ਹੋ ਗਿਆ।
ਹਾਂ।
ਦੋ ਫਾਇਰ ਹੋਏ ਆ। ਦੇਖ ਪਹਿਲਾਂ ਵੀ ਸਾਡਾ ਅਸੀਂ ਇਹੀ ਨੀਤੀ ਚਾਹੁੰਦੇ ਆ, ਤੇ ਪਹਿਲਾਂ ਵੀ ਮੇਰੇ ਘਰ ਵਾਲੇ ਤੇ ਗੋਲੀ ਇਹੀ ਗੱਲ ਤੋਂ ਚੱਲੀ ਆ।
ਕੌਣ ਚਲਾਉਣੇ ਵਾਲਾ? ਕੌਣ ਕੌਣ ਕਿਹਨੇ ਚਲਾਏ ਆ?
ਹੈਂ, ਪਾਰਸਲ ਨੇ ਚਲਾਈ ਆ, ਪਾਰਸਲ ਆ ਜਿਹੜਾ ਉਹਦਾ ਮੁੰਡਾ, ਮਨੀ ਦਾ ਮੁੰਡਾ, ਮਨੀ ਦਾ ਮੁੰਡਾ ਵਾ।
ਓਕੇ। ਕਿੰਨੇ ਫਾਇਰ ਹੋਏ ਆ?
ਦੋ ਫੇਰ ਹੋਏ ਆ, ਦੋ ਫੇਰ ਹੋਇਆ, ਦੋ ਫੇਰ ਆ ਮੰਦਰ ਜੀ ਤੁਹਾਨੂੰ।
ਕੀ ਮੰਗ ਕਰਦੇ ਹੋ?
ਬਸ ਇਹੀ ਚਾਹੁੰਦੇ ਤੇ ਸਾਨੂੰ ਇਨਸਾਫ ਚਾਹੀਦਾ।
ਕੁਛ ਨਹੀਂ ਹੋਇਆ ਜਿਹੜੇ ਸ਼ੇਖ, ਮੇਰਾ ਨਾਮ ਬਰਖਾ ਜੀ।
ਕੀ ਨਾਂ ਤੁਹਾਡਾ? ਕੀ ਹੋਇਆ?
ਕੁਛ ਨਹੀਂ ਹੋਇਆ, ਇੱਥੇ ਮੁੰਡੇ ਸੀ, ਇਹ ਮੇਰੇ ਇਕੱਲੇ ਮੁੰਡੇ ਨੂੰ ਇੱਥੇ ਘੇਰ ਲਿਆ ਪੰਜ ਛੇ ਜਣਿਆਂ ਨੇ। ਮੇਰੇ ਨਾਲ ਬਹਿਸ ਵਸਾਈ। ਮੈਂ ਕਿਹਾ ਪੁੱਤ ਚਲੋ ਜਾਓ। ਮੈਂ ਕਿਹਾ ਬੀਜੇ ਦਾ ਮੁੰਡਾ ਵੀ ਸੀ, ਅਨਿਕੇਤ ਹੁਣੀ, ਸ਼ੇਖ ਹੁਣੀ, ਸਾਰੇ ਜਣੇ ਸੀ, ਪੰਜ ਸੱਤ ਜਣੇ। ਮੈਂ ਕਿਹਾ ਪੁੱਤ ਕੋਈ ਲੜਾਈ ਨਹੀਂ, ਤੁਸੀਂ ਰੋਜ਼ ਰੋਜ਼ ਲੜਦੇ ਨਾ ਚੰਗੇ ਲੱਗਦੇ, ਵੀ ਆਪਾਂ ਕਿਹੜਾ ਇੱਥੇ ਜ਼ਮੀਨਾਂ ਵੰਡਣੀਆਂ। ਮੈਂ ਬੀਜੇ ਦੇ ਮੁੰਡੇ ਨੂੰ ਕਿਹਾ, ਮੈਂ ਕਿਹਾ ਬੀਜੇ, ਮੈਂ ਕਿਹਾ ਕਾਕਾ ਤੇਰੀ ਕੋਈ ਲੜਾਈ ਨਹੀਂ। ਕਹਿੰਦਾ ਮੇਰੇ ਭਰਾ ਨਹੀਂ ਹੈਗੇ, ਕਹਿੰਦਾ ਮੇਰੇ ਭਰਾ ਵਾ, ਕਹਿੰਦਾ ਨਾ ਅਨਿਕੇਤ ਹੁਣੀ, ਅਭਿਸ਼ੇਕ ਹੁਣੀ। ਮੈਂ ਕਿਹਾ ਇਹ ਵੀ ਤਾਂ ਤੇਰੇ ਭਰਾ ਹੀ ਆ, ਦੁਸ਼ਮਣ ਆ। ਇੱਥੇ ਬੀਜਾ ਆਇਆ 10-20 ਬੰਦੇ ਲੈ ਕੇ। ਮੈਂ ਆਰਾਮ ਨਾਲ ਬੀਜੇ ਕੋਲ ਗਈ, ਮੈਂ ਕਿਹਾ ਬੀਜੇ ਤੇਰੀ ਕੋਈ ਲੜਾਈ ਨਹੀਂ ਸਾਡੇ ਨਾਲ। ਬੀਜੇ ਨੇ ਮੇਰੇ ਚਪੇੜ ਕੱਢ ਕੇ ਮਾਰੀ, ਕਹਿੰਦਾ ਚੱਲ ਗਸਤੀਏ, ਕਹਿੰਦਾ ਭੈਣ ਚੋਦੀਏ, ਕਹਿੰਦਾ ਉੱਤੇ ਮੈਨੂੰ ਢਾਹ ਲਿਆ ਉਹਨੇ। ਮੈਂ ਨਿਆਣੇ ਲੈ ਕੇ ਦੌੜ ਕੇ ਅੰਦਰ ਵੜ ਗਈ ਆਪਣੇ, ਮੈਂ ਕੁੰਡਾ ਲਾ ਲਿਆ। ਮੇਰੇ ਕੋਠੇ ਚੜ੍ਹ ਗਏ 10-20 ਜਣੇ, ਸਾਰਿਆਂ ਨੇ ਮੇਰਾ ਘਰ ਉੱਤੋਂ ਕਮਰਾ ਤੋੜਦਾ ਹਮਲਾ ਕੀਤਾ। ਮੇਰੇ ਘਰ ਕੋਲ ਇੱਕ ਕੋਠਾ ਮੇਰੇ ਇੱਟ ਚੱਲੀ ਵੀ ਮੈਂ ਕੋਠੇ ਤੋਂ ਆਪਣੇ ਮੁੰਡੇ ਨਹੀਂ ਅੰਦਰੋਂ ਬਾਹਰ ਕੱਢੇ।
ਉਹਨਾਂ ਨੇ ਦੱਸਿਆ ਫਾਇਰ ਹੋਇਆ, ਫਾਇਰ ਹੋਇਆ।
ਉਹ ਬੀਜੇ ਨੇ ਕੀਤਾ ਜੀ, ਇੱਥੇ ਬੰਦਾ ਪਰੇ ਕਰਕੇ ਵੀ ਗੋਲੀ ਚਲਾਈ ਆ ਬੀਜੇ ਸ਼ੇਖ ਉਹਨਾਂ ਨੇ, ਇਹਨਾਂ ਨੇ ਚਲਾਈ, 20 ਬੱਚਿਆਂ ਨੇ ਵੀ ਫੈਲ ਕੀਤਾ ਇਹਨਾਂ ਨੇ ਮੁੰਡਿਆਂ ਨੇ। ਫੇਰ ਮੁੰਡੇ ਬੀਜੇ ਬੂਜੇ ਹੁਣੀ ਸੀ, ਮੈਂ ਤਾਂ ਉਹਦੇ ਮੁੰਡੇ ਲੈ ਕੇ ਦੌੜ ਗਈ। ਬੀਜਾ ਸੀ, ਬੀਜੇ ਨਾਲ ਮੁੰਡੇ ਕਾਲੀ ਸੀ, ਹਾਬੀ ਸੀ, ਸ਼ੇਖ ਸੀ, ਅਨਕੇਤ ਸੀ, ਬਹੁਤ ਜਣੇ ਮੁੰਡੇ ਸੀ, ਅੰਗਦ ਸੀ।
ਉੱਥੇ ਹੀ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਰਿਸ਼ੀ ਨਗਰ ਕੋਈ ਲੜਾਈ ਝਗੜਾ ਹੋਇਆ, ਫਾਇਰ ਹੋਏ, ਕੀ ਗੱਲ ਲੱਗਦਾ?
ਪਤਾ ਚੱਲਿਆ ਤੇ ਮੌਕੇ ਤੇ ਜਾ ਕੇ ਸ਼ਾਮਿਲ ਕਰ ਰਹੇ ਹਾਂ।
ਹਾਂਜੀ।
ਜੋ ਵੀ ਤੁਹਾਨੂੰ ਜੋ ਵੀ ਹਾਲਾਤ ਪਾਏ ਗਏ ਤੁਹਾਨੂੰ ਦੱਸ ਦਿੱਤਾ ਜਾਏਗਾ।
ਕੀ ਫਾਇਰ ਦੋਨਾਂ ਤਰਫੋਂ ਹੋਏ ਆ?
ਮੇਰੇ ਕੁਝ ਪਤਾ ਨਹੀਂ ਲੱਗ ਸਕਿਆ। ਸ਼ਾਮ ਤਿਆਰ ਹੋਏਗਾ।
ਫਾਇਰ ਹੋਏ ਆ ਉੱਦਾਂ? ਹੋਏ ਆ। ਕੀ ਲੱਗਦਾ, ਕੀ ਗੱਲਬਾਤ ਹੈ?
ਦੋਨਾਂ ਦੀ ਰੰਜਿਸ਼ ਚੱਲਦੀ ਆ ਪੁਰਾਣੀ, ਦੋਨਾਂ ਤਰ੍ਹਾਂ ਦੀ।
ਹਾਂ, ਹਾਂਜੀ।
ਉਹਦੀ ਛਾਣਬੀਣ ਚੱਲ ਰਹੀ ਹੈ।
ਕਿਹੜੀ ਕਿਹੜੀ ਪਾਰਟੀ, ਕੌਣ ਕੌਣ ਆ?
ਇੱਕ ਵਿਜੇ ਕੁਮਾਰ, ਇੱਕ ਮੁੰਡਾ ਹੋਰ ਭਲਾ ਜਿਹਾ ਨਾਂ ਆਪਣੇ ਮਨੀ ਦਾ ਮੁੰਡਾ, ਮਨੀ ਲਾਲ ਦਾ ਉਹਦਾ।
ਹਾਂਜੀ। ਹਾਂਜੀ। ਕੀ ਬੰਦੇ ਕਾਬੂ ਕੀਤਾ ਕੋਈ?
ਕੋਈ ਨਹੀਂ ਕਾਬੂ ਕੀਤਾ ਜੀ।
ਕਿੰਨੇ ਫਾਇਰ ਹੋਏ ਆ?
ਦੋ ਲੱਗਦੇ ਆ।
ਦੋ ਫਾਇਰ ਹੋਏ ਆ।
ਹਾਂਜੀ।
ਕੀ ਕਾਰਵਾਈ ਕਰ ਰਹੇ ਹੋ?
ਚੱਲ ਰਹੀ ਕਾਰਵਾਈ।
ਕਾਰਵਾਈ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਕਾਨੂੰਨ ਤੋੜਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Haqeeqat TV Punjabi ਲਈ ਫਿਲੌਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।